ਇਹ ਤਸਵੀਰਾਂ Amritpal Singh ਦੇ ਪਿੰਡ ਵਿਚਲੇ ਘਰ ਦੀਆਂ ਨੇ। ਹੁਣ ਜਦੋਂ ਅੰਮ੍ਰਿਤਪਾਲ ਸਹੁੰ ਚੁੱਕ ਰਿਹਾ ਹੈ, ਅਜਿਹੇ 'ਚ ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਹੈ। ਅੰਮ੍ਰਿਤਪਾਲ ਦਾ ਪੂਰਾ ਪਰਿਵਾਰ ਦਿੱਲੀ ਪਹੁੰਚਿਆ ਹੋਇਆ ਹੈ। ਇੰਨਾ ਹੀ ਨਹੀਂ, ਪਿੰਡ ਵਾਲਿਆਂ ਮੁਤਾਬਕ ਪਿੰਡ ਤੋਂ ਅਤੇ ਆਸ-ਪਾਸ ਤੋਂ ਵੀ ਲੋਕ ਆਪ ਮੁਹਾਰੇ ਗਏ ਹੋਏ ਨੇ। ਹਾਲਾਂਕਿ ਅੰਮ੍ਰਿਤਪਾਲ ਨਾਲ ਪਰਿਵਾਰ ਤੋਂ ਬਿਨਾਂ ਕਿਸੇ ਨੂੰ ਮਿਲਣ ਦੀ ਆਗਿਆ ਨਹੀਂ, ਇਸ ਦੇ ਬਾਵਜੂਦ ਪਿੰਡ ਵਾਸੀਆਂ ਮੁਤਾਬਕ ਵੱਡੀ ਗਿਣਤੀ 'ਚ ਲੋਕ ਪਹੁੰਚੇ ਹੋਏ ਨੇ।
ਬਹੁਤ ਵਧੀਆ ਮਾਹੌਲ ਜੀ, ਬਹੁਤ ਖੁਸ਼ੀ ਹੈ ਸਾਰਿਆਂ ਨੂੰ ਜੀ। ਅੱਜ ਤੇ ਸਮਾਈ ਨਹੀਂ ਜਾਂਦੀ ਖੁਸ਼ੀ, ਜਿੰਨੀ ਖੁਸ਼ੀ ਆ ਸੰਗਤ ਨੂੰ ਵੀ ਤੇ ਪੰਜਾਬ ਨੂੰ ਬਹੁਤ ਖੁਸ਼ੀ ਅੱਜ ਤੇ।
ਪਰ ਸਰਕਾਰਾਂ ਨੂੰ ਰਾਸ ਨਹੀਂ ਆਈ ਸੀ।
ਉਹਨਾਂ ਰਾਸ ਕਿੱਥੇ ਆਉਣੀ ਜੀ, ਉਹਨਾਂ ਨੂੰ ਤੇ ਸੀਟਾਂ ਹੀ ਤਿੰਨ ਰਹਿ ਗਈਆਂ ਉਹਨਾਂ ਦੀਆਂ ਤੇ ਸਰਕਾਰਾਂ ਦੀਆਂ ਤੇ।
ਹੂੰ।
ਤੇ ਬੀਜੇਪੀ ਨੂੰ ਉਂਝ ਨਹੀਂ ਮਿਲੀ ਕੋਈ ਸੀਟ, ਪੰਜਾਬ ਨੂੰ ਆਮ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਵਾ, ਅਕਾਲੀ ਦਲ ਨੂੰ ਇੱਕ ਸੀਟ ਮਿਲੀ ਆ। ਇਹਨਾਂ ਨੂੰ ਰਾਸ ਨਹੀਂ ਮਿਲਣਾ ਹੁਣ ਕੁਛ ਵੀ, ਗਾਂਹ 27 ਕੁਛ ਨਹੀਂ ਮਿਲਣਾ ਇਹਨਾਂ ਨੂੰ। ਤੇ
ਸਰਕਾਰਾਂ ਦੀ ਮਨਸ਼ਾ ਕੀ ਲੱਗਦੀ ਹੈ ਭਾਈ Amritpal Singh ਨੂੰ ਲੈ ਕੇ?
ਇਹਨਾਂ ਨੂੰ ਚਾਹੁੰਦੇ ਆ ਬਸ ਦਬੇ ਰਹਿਣ ਤੇ ਨਸ਼ਾ ਵਰਤੋਂ ਅਸੀਂ ਵੰਡਦੇ ਰਹੀਏ ਲੋਕਾਂ ਨੂੰ, ਤੇ ਚਾਹੁੰਦੇ ਆ ਅਸੀਂ ਸਿੱਖ ਕੌਮ ਨੂੰ ਉੱਠਣ ਨਾ ਦੇਈਏ।
ਲੱਗਦਾ ਕਿ ਭਾਈ Amritpal Singh ਦੇ ਵੱਲੋਂ ਦੁਬਈ ਤੋਂ ਆ ਕੇ ਲਹਿਰ ਚਾਲੂ ਕੀਤੀ ਗਈ ਸੀ ਨਸ਼ੇ ਮੁਹਿੰਮ।
ਉਹ ਤੇ ਨਸ਼ੇ ਵਾਸਤੇ ਕੀਤਾ ਮਹਾਰਾਜ ਨੇ, ਜੋ ਉਹਨੂੰ ਭੇਜਿਆ ਸੀ ਬਾਹਰ, ਪਰਮਾਤਮਾ ਨੇ ਭੇਜਿਆ ਉਹਨੂੰ ਸਿੱਧਾ ਜੀ।
ਚਾਲੂ ਜੀ ਜੀ
ਉਹਨਾਂ ਪਰਮਾਤਮਾ ਨੇ ਭੇਜ ਕੇ ਨਸ਼ਾ ਛਡਾਉਣ ਤੇ ਅੰਮ੍ਰਿਤ ਛਕਾਉਣ ਵਾਸਤੇ ਉਹਨਾਂ ਨੂੰ ਭੇਜਿਆ ਜ਼ਰੂਰ ਮਹਾਰਾਜ ਦਸਵੇਂ ਪਾਤਸ਼ਾਹ, ਮਹਾਰਾਜ ਅਕਾਲ ਪੁਰਖ ਨੇ ਭੇਜਿਆ ਉਹਨਾਂ ਨੂੰ ਤੇ
ਹੂੰ।
ਇਹਨਾਂ ਨੂੰ ਰਾਸ ਕਿੱਥੇ ਹੋਣਾ ਜੀ ਆ ਸਰਕਾਰਾਂ ਨੂੰ। ਤੇ
ਹੁਣ ਪਰਿਵਾਰ ਦੇ ਮੈਂਬਰ ਚ ਸਾਰੇ ਪਰਿਵਾਰ ਗਏ ਸੀ ਤੇ ਪਰਿਵਾਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਸੀ?
ਸਾਰਾ ਪਰਿਵਾਰ ਗਿਆ ਹੋਇਆ ਜੀ। ਹਾਲੇ ਗੱਲਬਾਤ ਕੋਈ ਨਹੀਂ ਮੇਰੀ ਇਸ ਟਾਈਮ ਹੋਈ ਕੋਈ। ਜੇ ਉਹ
ਲੱਗਦਾ ਕਿ ਜਿੱਥੇ ਸਰਕਾਰ ਨੇ ਤਾਂ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਵੱਡਾ ਫਤਵਾ ਦਿੱਤਾ ਹੈ ਲੋਕਾਂ ਨੇ, Khadur Sahib ਦੇ ਲੋਕਾਂ ਨੇ।
ਤੇ ਉਹਦੇ ਸਰਕਾਰਾਂ ਦਬਾਉਂਦੀਆਂ ਦਬਾਉਂਦੀਆਂ ਹਰ ਇੱਕ ਨੂੰ, ਭਾਵੇਂ ਮਾੜੀ ਕੋਈ ਗੱਲ ਹੋਵੇ ਤਾਂ ਵੀ ਪੁਲਿਸ ਉੱਥੇ ਭੱਜ ਆਉਂਦੀ ਆ, ਭਜਾ ਦਿੰਦੀ ਸਰਕਾਰ, ਜਾਓ ਉਹਦੇ ਘਰੇ ਜਾਓ, ਫਲਾਣੇ ਘਰ ਜਾਓ। ਸਿੱਖਾਂ ਵਾਸਤੇ ਹੀ ਆ,
ਹੂੰ।
ਹੋਰ ਕਿਸੇ ਵਾਸਤੇ ਥੋੜ੍ਹਾ, ਹਿੰਦੂਆਂ ਵਾਸਤੇ ਥੋੜ੍ਹਾ ਹੈਗਾ ਵਾ।
ਤੇ ਭਾਈ Amritpal Singh ਦੇ ਵੱਲੋਂ ਇੱਕ ਸਰੋਪਾ ਤੇ ਪ੍ਰਸ਼ਾਦ ਵੀ ਮੰਗਾਇਆ ਗਿਆ ਸੀ ਕਹਿੰਦੇ ਸਹੁੰ ਚੁੱਕਣ ਤੋਂ ਪਹਿਲਾਂ ਅਰਦਾਸ ਕੀਤੀ ਜਾਊਗੀ।
ਹਾਂਜੀ ਹਾਂਜੀ, ਉਹ ਅਰਦਾਸ ਕਰਦੇ, ਉਹਦੇ ਕਰਦੇ ਅਰਦਾਸ, ਜਦੋਂ ਤੁਰਦੇ ਉਦੋਂ ਅਰਦਾਸ ਕਰਦੇ ਆ ਜੀ। ਉਹ ਘਰੋਂ ਤੁਰਨਾ ਤਾਂ ਵੀ ਅਰਦਾਸ ਕਰਦੇ ਸੀ, ਜੇ ਪਾਸੇ ਹੋਣ ਤਾਂ ਵੀ ਅਰਦਾਸ ਕਰਕੇ ਤੁਰਦੇ ਸੀ।
ਹੂੰ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਖੁਸ਼।
ਮਾਹੌਲ ਕਿੱਦਾਂ ਪਿੰਡ ਦਾ ਫਿਰ ਅੱਜ? ਕਿੰਨੇ ਲੋਕ ਗਏ ਆ ਜੀ ਉੱਥੇ ਦਿੱਲੀ?
ਸਾਰਾ ਪਰਿਵਾਰ ਹੀ ਗਿਆ ਹੋਇਆ ਜੀ। ਇੱਥੋਂ ਗੱਡੀਆਂ ਬਹੁਤ ਗਈਆਂ ਜੀ, ਪਾਸਿਓਂ ਗਈਆਂ, ਆਪਣਾ ਦੱਸਿਆ ਨਹੀਂ ਕਿ ਲੋਕਾਂ ਸਿੰਘਾਂ ਨੇ, ਸੰਗਤ ਨੇ ਦੱਸਿਆ ਨਹੀਂ ਕਿਸੇ ਨੂੰ ਵੀ ਗੱਡੀਆਂ।
ਅਖੰਡ ਪਾਠ ਦੇ ਭੋਗ ਪਾਏ ਜਾਣਗੇ ਜੀ?
ਹਾਂਜੀ, ਅਖੰਡ ਪਾਠ ਕੱਲ੍ਹ ਨੂੰ ਆਰੰਭ ਕੀਤਾ ਜਾਊਗਾ, ਸਹੁੰ ਚੁੱਕ ਰਹੇ ਅੱਜ ਤੇ ਫਿਰ ਕੱਲ੍ਹ ਅਖੰਡ ਪਾਠ ਆਰੰਭ ਹੋਣਗੇ।
ਹੂੰ।